ਚਮਰੋੜ ਦੇ ਵਿੱਚ MINI GOA ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਫਾਸਟ ਫੂਡ ਦਾ ਵੀ ਜਿਹੜਾ ਹੈਗਾ ਹਰ ਤਰ੍ਹਾਂ ਦਾ ਜਿਹੜੀ ਸਹੂਲਤ ਮਿਲੂਗੀ। ਤੇ ਜੇਕਰ ਗੱਲ ਕਰੀਏ ਤਾਂ ਗੱਡੀਆਂ ਦੀ ਪਾਰਕਿੰਗ ਵੀ ਜਿਹੜੀ ਹੈਗੀ ਆ ਬਹੁਤ ਹੀ ਵਧੀਆ ਜਿਹੜੀ ਹੈਗੀ ਢੰਗ ਦੇ ਨਾਲ ਕੀਤੀ ਗਈ ਹੈਗੀ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜੀਆਂ ਖਾਣ ਪੀਣ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਤੇ ਜੇਕਰ ਤੁਸੀਂ ਵੀ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਵੇਗੀ। ਚਾਹੇ ਤੁਸੀਂ ਪਾਰਕਿੰਗ ਦੀ ਗੱਲ ਕਰੀਏ ਤਾਂ ਪਾਰਕਿੰਗ ਦੇ ਵਿੱਚ ਵੀ ਤੁਸੀਂ ਆਪਣੀਆਂ ਗੱਡੀਆਂ ਲਗਾ ਕੇ ਆਪਣਾ ਜਿਹੜਾ ਇੰਜੋਇਮੈਂਟ ਕਰ ਸਕਦੇ ਹੋ। ਬੱਚਿਆਂ ਦੇ ਨਾਲ ਆਓ ਤੇ ਇੱਥੇ ਜਿਹੜਾ ਹੈਗਾ ਇੱਕ ਵਾਰ ਜਿਹੜਾ ਹੈਗਾ ਤੁਸੀਂ ਇਸ ਲੋਕੇਸ਼ਨ ਤੇ ਆਓਗੇ ਤਾਂ ਤੁਸੀਂ ਵਾਰ-ਵਾਰ ਆਓਗੇ, ਕਿਉਂਕਿ ਕਿਹਾ ਜਾਂਦਾ ਮਨਾਲੀ ਚਲੇ ਜਾਓ ਜਾਂ ਹੋਰ ਕਿਸੇ ਜਗ੍ਹਾ ਤੇ ਚਲੇ ਜਾਓ, ਛੁੱਟੀਆਂ ਦੇ ਵਿੱਚ ਖਾਸ ਕਰਕੇ ਲੋਕ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾਉਂਦੇ ਨੇ, ਪਰ ਜਿਹੜਾ MINI GOA ਹੈਗਾ ਵਾ ਚਮਰੋੜ ਦੇ ਵਿੱਚ ਹੈਗਾ ਵਾ, ਉੱਥੇ ਖੜੇ ਆ ਤੇ ਜ਼ਰੂਰ ਇੱਕ ਵਾਰੀ ਜਿਹੜਾ ਇੱਥੇ ਦਾ ਵਿਜ਼ਿਟ ਕਰੋ। ਤੁਹਾਨੂੰ ਵੀ ਵਾਕਿਆ ਹੀ ਲੱਗੇਗਾ ਕਿ ਤੁਸੀਂ ਇੱਥੇ ਆਏ ਹੋ ਤੇ ਤੁਹਾਡੇ ਜਿਹੜੇ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਜਿਹੜੀ ਇਹ ਸਥਾਨ ਹੈਗਾ। MINI GOA ਦੇ ਵਿੱਚ ਘੁੰਮ ਰਹੇ ਆ, ਜਿੱਥੇ ਕਿ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਕਿ ਤੁਹਾਨੂੰ ਕਾਫੀ ਜਿਹੜੀਆਂ ਹੈਗੀਆਂ ਵਾ ਇੱਥੇ ਸਹੂਲਤਾਂ ਮਿਲ ਸਕਦੀਆਂ। ਜੇਕਰ ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰ ਜ਼ਰੂਰ ਆਓ। ਸਾਡੇ ਨਾਲ ਜਿਹੜੇ ਬੋਟ ਚਲਾਉਂਦੇ ਨੇ ਵੀਰ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿੰਨੀਆਂ ਸਵਾਰੀਆਂ ਇਸ ਬੋਟ ਦੇ ਵਿੱਚ ਬੈਠ ਸਕਦੇ
ਸਾਡੇ ਕੋਲ 12 ਸਵਾਰੀਆਂ ਬੈਠ ਨੇ ਤੇ ਉਹਨਾਂ ਨੂੰ ਸੇਫਟੀ ਜੈਕਟਾਂ ਬਿਲਕੁਲ ਰੈਡੀ ਕਰਕੇ ਤਿਆਰ ਕਰਦੇ ਹਾਂ, ਓਕੇ ਕਰਦੇ ਹਾਂ।
ਤੇ ਕੀ ਜਿਹੜੀ ਹੈਗੀ ਆ ਸੇਫਟੀ ਕੀ ਹੈ?
ਸੇਫਟੀ ਜੈਕਟ ਪਾਏ ਹੈਗੇ ਔਰ ਸਾਡੇ ਕੋਲ ਰਿੰਗ ਵੀ ਹੈਗੇ ਨੇ, ਅਗਰ ਕੋਈ ਫੜੇ ਨਾ ਤਾਂ ਰਿੰਗ ਵੀ ਹੈਗੇ ਨੇ ਸਾਡੇ ਕੋਲ। ਲੇਕਿਨ ਅਸੀਂ ਜਦੋਂ ਵੀ ਕਸਟਮਰ ਬਿਠਾਉਂਦੇ ਹਾਂ, ਪਹਿਲੇ ਜੈਕਟ ਪਵਾ ਕੇ ਤੇ ਫਿਰ ਉਹਨੂੰ ਆਹ ਅੰਦਰ ਬਿਠਾ ਦਿੰਦੇ। ਜਦੋਂ ਅਸੀਂ ਉਹਨਾਂ ਨੂੰ ਤੁਆਰਦੇ ਤਾਂ ਜੈਕਟ ਬਾਹਰ ਹੀ ਤੁਆਰਨੀ ਜਾ 12 ਦੇ ਉੱਤੇ ਅਸੀਂ ਬੰਦਾ।
ਜਿਹੜੀ ਹੋਰ ਪਬਲਿਕ ਆਣਾ ਚਾਹੁੰਦੀ ਹੈ ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਕਿ ਵੱਧ ਤੋਂ ਵੱਧ ਆਉਣ, ਵਧੀਆ ਐਕਟੀਵਿਟੀ ਉੱਪਰ ਵੀ ਨੇ, ਕਾਫੀ ਐਕਟੀਵਿਟੀ ਹੈਗੀ ਨੇ ਸਾਡੇ ਕੋਲ ਵੀ ਹੈਗੇ ਨੇ, ਆਈਆਂ ਨੇ।
हाँ जी बेटा, क्या नाम है?
मोक्ष।
मोक्ष, MINI GOA में घूम रहे हो, कैसा महसूस कर रहे हो?
अच्छा है।
अच्छा लग रहा है।
अच्छा, बोटिंग की है, कैसा लगा?
फाइन, अच्छा।
फाइन।
गुड। हाँ जी बेटा जी, क्या नाम है?
मेरा नाम विवान है।
विवान, आज MINI GOA में घूमने आए हो, क्या कहना चाहोगे?
यहाँ पे वेदर थोड़ा गर्म है, पर गर्मियों के सीज़न में यहाँ पे गर्म है। और हम गुरदासपुर से आए हैं, तो यहाँ पे आने के लिए अच्छा अच्छा व्यू है, मतलब हाइट पे है और स्पेशली यहाँ पे सी के लिए है कि बोटिंग आ जाती है और भी काफ़ी सारी एक्टिविटीज़ है जो हम कर सकते हैं यहाँ पे। सो
अच्छा है।
अच्छा लग रहा है?
हाँ, अच्छा।
गुड। हाँ जी भैया, क्या नाम है?
वरुण कुमार।
कहाँ से आए हो?
गुरदासपुर से।
MINI GOA में घूम रहे हो, कैसा महसूस हो रहा है?
MINI GOA में है बहुत डिफरेंट लग रहा है कि कहीं हिल स्टेशन पे है, बढ़िया जगह पे है।
लोग मनाली वगैरह जाते हैं जब गर्मियों की छुट्टी होती है, तो क्या कहना चाहोगे?
देखो ना, हम डिस्ट्रिक्ट गुरदासपुर से आए हैं, हमें मनाली तो चलो बहुत ज़्यादा पड़ता है, दूर पड़ता है। हमें यह नेबर सबसे बढ़िया एरिया यहीं पड़ता है, MINI GOA चमरोड घूमने के लिए, अगर टाइम सेविंग के लिए सबसे बढ़िया एरिया है ये वाला।
हाँ जी भाई जी, क्या नाम है?
भैया साजन।
साजन जी, कौन कौन सी बोट चल रही है जहाँ पे?
इस वक्त तो सिर्फ अपनी स्पीड बोट ही है और एक हाई स्पीड बोट है, लेकिन वो अभी सर्विस पे गई हुई है।
ओके।
और प्राइस इसका हैगा स्पीड बोट का 400 पर पर्सन और हाई स्पीड का 500 पर पर्सन, और हमारा राउंड होता है 2.5 से 3 किलोमीटर का।
कौन सी लोकेशन है? लोकेशन कौन सी है?
लोकेशन?
लोकेशन, जगह कौन सी है ये?
या MINI GOA कहते हैं इसे।
ओके।
और गांव का नाम चमरोड है।
ओके।
हाँ जी।
जैसे लोग मनाली वगैरह घूमने जाते हैं गर्मियों में, क्या कहना चाहोगे?
ਸੇਮ ਹੀ ਲੋਕੇਸ਼ਨ हमारी भी, इधर भी आना चाहिए Punjab वालों को इधर भी।
ਲੋਕ ਆਉਂਦੇ ਨੇ ਦੂਰੋਂ ਦੂਰੋਂ, ਬੱਚੇ ਜਿਹੜੇ ਹੈਗੇ ਆ ਇੱਥੇ ਆ ਕੇ ਨਜ਼ਾਰਾ ਲੈ ਸਕਦੇ ਨੇ। ਤੁਸੀਂ ਵੀ ਜੇਕਰ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਕਿਤੇ ਮਨ ਬਣਾਉਂਦੇ ਹੋ ਤਾਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਚਮਰੋੜ।